ਜਦੋਂ ਅਸੀਂ ਨੀਤੀ ਵਚਨ, ਕਹਾਵਤਾਂ, ਪਰਮੇਸ਼ਰ ਦੀ ਬਾਣੀ ਨੂੰ ਪੜਾਂਗੇ, ਖੁਦਾਵੰਦ ਦੇ ਪਾਕ ਕਲਾਮ ਨੂੰ ਨੌਂ ਦੀ ਦਸ ਆਇਤ ਪੜਾਂਗੇ, ਪ੍ਰਭੂ ਦਾ ਕਲਾਮ ਇਹ ਦੱਸਦਾ ਵਾ ਕਿ ਕੋਈ ਵੀ ਚੀਜ਼ ਆ ਪ੍ਰਾਪਤ ਕਿੱਥੋਂ ਹੁੰਦੀ ਹੈ, ਕੋਈ ਵੀ ਚੀਜ਼ ਮਿਲਦੀ ਕਿੱਥੋਂ ਆ? ਜਦੋਂ ਐਜੂਕੇਸ਼ਨ ਸਕੂਲ ਦੇ ਵਿੱਚੋਂ, ਠੀਕ ਹੈ ਜੀ, ਬਰਕਤ ਰੱਬ ਦੀ ਹਜ਼ੂਰੀ ਦੇ ਵਿੱਚੋਂ। ਇਸੇ ਤਰ੍ਹਾਂ ਚੰਗੀ ਸਿੱਖਿਆ ਚੰਗੀ ਜਿਹੜੀ ਆ ਉਹ ਸੰਗਤ ਵਿੱਚੋਂ। ਤੋ ਖੁਦਾ ਦਾ ਪਾਕ ਕਲਾਮ ਅੱਜ ਇਹ ਵੀ ਸਿੱਖਾਂਗੇ ਕਿ ਸਾਰਿਆਂ ਨਾਲੋਂ ਉੱਤਮ ਤੇ ਸਾਰਿਆਂ ਨਾਲੋਂ ਮਹਿੰਗੀ ਕਿਹੜੀ ਚੀਜ਼ ਹੈ। ਉਹ ਲਿਖਿਆ ਕਿ ਬੁੱਧ। ਹਾਲੇਲੂਇਆ। ਤੋ ਬੁੱਧ ਮਿਲਦੀ ਕਿਵੇਂ ਆ? ਅਸੀਂ ਉਸ ਵਰਸ ਨੂੰ ਪੜਨ ਜਾ ਰਹੇ ਹਾਂ ਕਿ ਬੁੱਧ ਪਰਮੇਸ਼ਰ ਦੇ ਡਰ ਤੋਂ ਮਿਲਦੀ ਹੈ। ਪਰਮੇਸ਼ਰ ਦਾ ਭੈ ਬੁੱਧ ਦਾ ਮੁੱਢ। ਤੇ ਜਿਹੜਾ ਲਿਖਿਆ ਵਾ ਕਿ ਸਮਝਦਾਰ ਇਨਸਾਨ ਹੈ, ਉਹ ਤੋਂ ਗਿਆਨ ਉਹਦੀਆਂ ਗੱਲਾਂ ਤੋਂ ਪ੍ਰਾਪਤ ਹੁੰਦਾ। ਦੋ ਢੰਗ, ਪਹਿਲਾ ਰੱਬ ਪ੍ਰਭੂ ਦਾ ਡਰ, ਜਿਹਨੂੰ ਅਸੀਂ Yehowah ਮੀਨਜ਼ ਹਿਬਰੂ ਦਾ ਸ਼ਬਦ, ਇੱਕੋ ਹੀ ਪਰਮੇਸ਼ਰ ਜਿਹਨੂੰ ਅਸੀਂ ਜਿਹਨੂੰ ਅਸੀਂ ਰੱਬ ਕਹਿੰਦੇ ਆ, ਉਹਦੇ ਡਰ ਚ।